ਹੋਇਆ ਨਜ਼ਰ ਆ ਰਿਹਾ। ਔਰ ਸਾਹਮਣੇ ਬੋਰਡ ਤੁਸੀਂ ਦੇਖੋ ਕਿ ਨੈਸ਼ਨਲ ਹਾਈਵੇ ਹੈ ਇਹ ਔਰ ਜਲੰਧਰ, ਹੁਸ਼ਿਆਰਪੁਰ, ਚੰਡੀਗੜ੍ਹ, ਮੁਕੇਰੀਆਂ ਨੂੰ ਜਾਣ ਵਾਲਾ ਇਹ ਰਸਤਾ ਹੈ। ਤਾਂ ਇਸ ਰਸਤੇ ਤੋਂ ਅਸੀਂ ਕਹਿ ਸਕਦੇ ਕਿ ਜਿਹੜੀ ਆਵਾਜਾਈ ਹੈ ਉਹ ਪੂਰੀ ਤਰ੍ਹਾਂ ਠੱਪ ਹੋ ਚੁੱਕੀ ਹੈ। ਤਾਂ ਹਾਈਵੇ ਦੀ ਤੁਸੀਂ ਦੇਖੋ ਤਸਵੀਰ ਕਿ ਪੂਰਾ ਜਿਹੜਾ ਹਾਈਵੇ ਹੈ ਉੱਥੋਂ ਤੱਕ ਪਾਣੀ ਪਹੁੰਚ ਚੁੱਕਿਆ। ਪੁਲਿਸ ਵੱਲੋਂ ਇਸ ਰਸਤੇ ਨੂੰ ਬੰਦ ਕੀਤਾ ਗਿਆ। ਤਾਂ ਇੱਥੇ ਤੁਸੀਂ ਦੇਖੋ ਕਿ ਤਮਾਮ ਇੱਕ ਪੂਰਾ ਬਾਜ਼ਾਰ ਹੈ, ਮਲਕਪੁਰ ਇਸ ਜਗ੍ਹਾ ਦਾ ਨਾਂ ਹੈ। ਔਰ ਇੱਥੋਂ ਹੀ ਜਦੋਂ ਕਿਸੇ ਨੇ ਜੰਮੂ, ਕਟੜਾ, ਵੈਸ਼ਨੋ ਦੇਵੀ ਵਾਲੇ ਪਾਸੇ ਜਾਣਾ ਤਾਂ ਪਠਾਨਕੋਟ ਐਂਟਰ ਹੋਣ ਤੋਂ ਬਾਅਦ ਇੱਥੋਂ ਹੀ ਅੱਗੇ ਦੀ ਜਿਹੜੀ ਰੋਡ ਹੈ। ਹੋਰ ਇਸ ਤੋਂ ਅੱਗੇ ਜਾਣਕਾਰੀ ਮਿਲ ਰਹੀ ਹੈ ਕਿ ਹੋਰ ਵੀ ਜਿਹੜੇ ਹਾਲਾਤ ਨੇ ਉਹ ਕਾਫੀ ਬੁਰੇ ਨੇ। ਤਾਂ ਇੱਥੇ ਤੁਸੀਂ ਦੇਖੋ ਕਿ ਇਹ ਜਿਹੜੀ ਚੈੱਕ ਪੋਸਟ ਹੈ ਮਲਕਪੁਰ ਦੀ ਔਰ ਪੁਲਿਸ ਸਟੇਸ਼ਨ ਸੁਜਾਨਪੁਰ, ਤਾਂ ਸੁਜਾਨਪੁਰ ਇਲਾਕਾ ਜੋ ਹੈ ਉਹ ਜਾਣਕਾਰੀ ਮਿਲ ਰਹੀ ਹੈ ਕਿ ਇਸ ਵੇਲੇ ਪੂਰੀ ਤਰ੍ਹਾਂ ਪਾਣੀ ਦੇ ਵਿੱਚ ਡੁੱਬ ਚੁੱਕਿਆ ਹੈ ਔਰ ਇਹੀ ਰਸਤਾ ਹੈ ਸੁਜਾਨਪੁਰ ਦਾ। ਥੋੜੀ ਦੇਰ ਦੇ ਵਿੱਚ ਜਿਹੜੇ ਕੈਬਨਿਟ ਮੰਤਰੀ ਨੇ ਲਾਲਚੰਦ ਕਟਾਰੂਚੱਕ, ਉਹ ਵੀ ਇੱਥੇ ਆ ਕੇ ਹਾਲਾਤਾਂ ਦਾ ਜੋ ਹੈ ਜਾਇਜ਼ਾ ਲੈਣ ਦੇ ਲਈ ਪਹੁੰਚਣਗੇ। ਤਾਂ ਇਸ ਪਾਸੇ ਤੁਸੀਂ ਦੇਖੋ ਕਿ ਜਿੱਥੇ ਕੁਝ ਗੱਡੀਆਂ ਜਾਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਤਾਂ ਪੂਰਾ ਹਾਈਵੇ ਜੋ ਹੈ ਉਹ ਪਾਣੀ ਦੇ ਨਾਲ ਭਰਿਆ ਨਜ਼ਰ ਆ ਰਿਹਾ, ਕਿਉਂਕਿ ਇਸ ਹਾਈਵੇ ਦੇ ਉੱਤੇ ਬਹੁਤ ਜ਼ਿਆਦਾ ਆਵਾਜਾਈ ਰਹਿੰਦੀ ਹੈ। ਕਿਉਂਕਿ ਪਿਛਲੇ ਕੁਝ ਦਿਨਾਂ ਤੋਂ ਜਦੋਂ ਕਠੂਆ ਦੇ ਵਿੱਚ ਜਿਹੜਾ ਜੰਮੂ ਪਠਾਨਕੋਟ ਨੂੰ ਜੋੜਨ ਵਾਲਾ ਇੱਕ ਪੁਲ ਹੈ ਉਹ ਵੀ ਟੁੱਟਿਆ ਹੋਇਆ ਹੈ, ਤਾਂ ਲੰਮੀਆਂ ਕਤਾਰਾਂ ਜਿਹੜੀਆਂ ਨੇ ਟਰੱਕਾਂ ਦੀਆਂ ਲੱਗੀਆਂ ਹੋਈਆਂ। ਤਾਂ ਤੁਸੀਂ ਦੇਖੋ ਕਿ ਪ੍ਰਸ਼ਾਸਨਿਕ ਅਧਿਕਾਰੀ ਔਰ ਜਿਹੜੇ ਜਿਸ ਤਰ੍ਹਾਂ ਮੈਂ ਜਾਣਕਾਰੀ ਦੇ ਰਿਹਾ ਕਿ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਜੋ ਨੇ ਉਹ ਇੱਥੇ ਪਹੁੰਚੇ ਨੇ। ਤਾਂ ਇਸ ਵੇਲੇ ਉਹਨਾਂ ਵੱਲੋਂ ਹਾਲਾਤਾਂ ਦਾ ਜਿਹੜਾ ਜਾਇਜ਼ਾ ਲਿਆ ਜਾ ਰਿਹਾ। ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਲਾਲਚੰਦ ਕਟਾਰੂਚੱਕ ਦੇ ਨਾਲ ਕਿ ਕੀ ਹਾਲਾਤ ਨੇ, ਕਿਉਂਕਿ ਇਸ ਇਲਾਕੇ ਦੇ ਨਾਲ ਉਹ ਸੰਬੰਧ ਰੱਖਦੇ ਨੇ। ਤਾਂ ਲਾਲਚੰਦ ਕਟਾਰੂਚੱਕ ਪਹੁੰਚੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਮੰਤਰੀ ਸਾਹਿਬ, ਇਸ ਵੇਲੇ ਪੂਰੀ ਦੁਨੀਆ ਦੇਖ ਰਹੀ ਹੈ ਕੀ ਹਾਲਾਤ ਨੇ ਔਰ ਤੁਸੀਂ ਵੀ ਗਰਾਊਂਡ ਜ਼ੀਰੋ ਤੇ ਹੋ, ਕੀ ਕਹਿਣਾ ਚਾਹੋਗੇ?
ਦੇਖੋ, ਲਗਾਤਾਰ ਜੰਮੂ ਕਸ਼ਮੀਰ ਔਰ ਹਿਮਾਚਲ ਦੇ ਅੰਦਰ ਜਿਹੜਾ ਮੀਂਹ ਪੈ ਰਿਹਾ, ਲਗਭਗ ਪਿਛਲੇ ਇੱਕ ਹਫ਼ਤੇ ਤੋਂ, ਉਸ ਭਾਰੀ ਮੀਂਹ ਦੇ ਨਾਲ ਜਿਹੜੇ ਸਾਡੇ ਡੈਮ ਨੇ, ਖਾਸ ਕਰਕੇ ਜਿਹੜਾ ਸਾਡਾ ਥੀਨ ਡੈਮ ਹੈ, ਉਹ ਉਹਦੇ ਅੰਦਰ ਬੇਬਹਾ ਜਿਹੜਾ ਪਾਣੀ ਆਇਆ ਔਰ ਉਸ ਪਾਣੀ ਦੀ ਵਜ੍ਹਾ ਕਰਕੇ ਬਹੁਤ ਵੱਡਾ ਜਿਹੜਾ ਮੈਂ ਸਮਝਦਾ ਵੀ ਇੱਕ ਪ੍ਰਭਾਵਿਤ ਹੋਇਆ ਸਾਡਾ ਪਠਾਨਕੋਟ ਜ਼ਿਲ੍ਹਾ ਖਾਸ ਕਰਕੇ, ਤੇ ਵਿਸ਼ੇਸ਼ ਤੌਰ ਤੇ ਜਿਹੜਾ ਵਿਧਾਨ ਸਭਾ ਹਲਕਾ ਭੋਆ। ਅਸੀਂ ਰਾਵੀ ਦੇ ਔਰ ਪਾਰ ਔਰ ਪਾਕਿਸਤਾਨ ਦੇ ਬਾਰਡਰ ਦੇ ਦਰਮਿਆਨ 80 ਪਿੰਡ ਨੇ ਵਿਧਾਨ ਸਭਾ ਹਲਕਾ ਭੋਆ ਦੇ ਜਿਹੜੇ ਪੂਰੀ ਤਰ੍ਹਾਂ ਅਫੈਕਟਡ ਨੇ, ਜਿੱਥੇ 5-5 6-6 ਫੁੱਟ ਪਾਣੀ ਜਿਹੜਾ ਉਹ ਮਤਲਬ ਪਿੰਡਾਂ 'ਚ ਵੜਿਆ ਔਰ ਉਸ ਪਾਣੀ ਦੀ ਵਜ੍ਹਾ ਕਰਕੇ ਸਾਨੂੰ ਬਹੁਤ ਵੱਡਾ ਜਿਹੜਾ ਉਹ ਲੋਕ ਫਸੇ ਆ ਜਿਹੜੇ, ਉਹਨਾਂ ਨੂੰ ਰੈਸਕਿਊ ਕਰਨ ਦੇ ਵਿੱਚ ਵੀ ਜਿਹੜੀ ਆ ਉਹ ਔਖਿਆਈ ਹੋਈ ਆ। ਸੋ ਮੈਂ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਜੀ ਦਾ ਕਿ ਉਹਨਾਂ ਨੇ ਕੱਲ ਸਾਨੂੰ ਹੈਲੀਕਾਪਟਰ ਵੀ ਪ੍ਰੋਵਾਈਡ ਕਰਾਇਆ, ਜਿਹਦੀ ਮਦਦ ਦੇ ਨਾਲ ਅਸੀਂ 35 ਲੋਕਾਂ ਦੀ ਮਤਲਬ ਜ਼ਿੰਦਗੀਆਂ ਬਚਾਈਆਂ ਨੇ, ਜਿਨ੍ਹਾਂ ਵਿੱਚ ਬੱਚੇ ਵੀ ਸਨ, ਨੌਜਵਾਨ ਵੀ ਸਨ ਤੇ ਬਜ਼ੁਰਗ ਵੀ ਸਨ। ਸੋ ਇਸ ਵੇਲੇ ਜਿਹੜਾ ਰਾਵੀ ਹੈ, ਰਾਵੀ ਦੇ ਅੰਦਰ 1.5 ਲੱਖ ਕਿਊਸਕ ਪਾਣੀ ਜਿਹੜਾ ਉਹ ਥੀਨ ਡੈਮ ਚੋਂ ਛੱਡਿਆ ਗਿਆ, ਕਿਉਂਕਿ ਉੱਪਰ ਜਿਹੜਾ ਥੀਨ ਡੈਮ ਤੋਂ ਉੱਪਰ ਜਿਹੜਾ ਹਿਮਾਚਲ 'ਚ ਡੈਮ ਚਮੇਰਾ ਡੈਮ ਤੋਂ ਵੀ ਜਿਹੜਾ ਪਾਣੀ ਆ ਉਹ ਬੇਬਹਾ ਆ ਰਿਹਾ। ਸੋ ਮੈਂ ਕਹਿ ਸਕਦਾ ਵੀ ਇਸ ਵੇਲੇ ਜਿਹੜੀ ਸਥਿਤੀ ਹੈ ਉਹ ਕਾਫੀ ਚਿੰਤਾਚੁਰ ਹੈਗੀ ਆ ਔਰ ਕੁਦਰਤ ਨੂੰ ਦੁਆ ਵੀ ਕਰਦੇ ਆ ਕਿ ਬਹੁਤ ਕੁਝ ਹੋ ਗਿਆ, ਪਰ ਕਿਉਂਕਿ ਅਸੀਂ ਵੀ ਮਨੁੱਖ ਜਿਹੜਾ ਹਮੇਸ਼ਾ ਕੁਦਰਤ ਦੇ ਨਾਲ ਸਟਰਗਲ 'ਚ ਰਿਹਾ, ਸੋ ਪੰਜਾਬ ਦੇ ਲੋਕ ਆ ਹਰ ਸਥਿਤੀ ਦਾ ਤੇ ਸਾਡਾ ਦੁਖਾਂਤ ਇਹ ਵੀ ਆ ਕਿ ਹਰ ਵੇਲੇ ਪੰਜਾਬ ਤੋਂ ਪਾਣੀ ਮੰਗਿਆ ਜਾਂਦਾ, ਪਾਣੀ ਪਾਣੀ ਪਾਣੀ। ਵੱਖ-ਵੱਖ ਸਟੇਟਾਂ ਵੱਲੋਂ, ਕੇਂਦਰ ਵੱਲੋਂ ਵੀ ਸਾਡੇ ਤੇ ਬੜਾ ਇਸ ਗੱਲ ਲਈ ਦਬਾਅ ਪਾਇਆ ਜਾਂਦਾ ਵੀ ਪੰਜਾਬ ਦਾ ਪਾਣੀ, ਪਰ ਜਦੋਂ ਪੰਜਾਬ ਆਫਤਾਂ 'ਚ ਘਿਰਿਆ ਹੁੰਦਾ, ਤੁਸੀਂ ਦੇਖ ਰਹੇ ਹੋ ਅੱਜ, ਸੋ ਪੂਰਾ ਪਠਾਨਕੋਟ ਜ਼ਿਲ੍ਹਾ ਔਰ ਪੰਜਾਬ ਜਿਹੜਾ ਆ ਆਫਤ 'ਚ ਘਿਰਿਆ। ਸੋ ਅੱਜ ਇਸ ਪਾਣੀ ਨੂੰ ਲੈਣ ਲਈ ਕੋਈ ਤਿਆਰ ਨਹੀਂ, ਅੱਜ ਪੰਜਾਬ ਵਾਲੇ ਮਤਲਬ ਰੁੜ ਰਹੇ ਆ। ਸੋ ਇਸ ਕਰਕੇ ਜਿਹੜਾ ਅਸੀਂ ਪੰਜਾਬ ਸਰਕਾਰ ਵੱਲੋਂ ਲਗਾਤਾਰ ਜਿਹੜੇ ਪ੍ਰਬੰਧ ਕਰਨੇ ਚਾਹੀਦੇ ਆ, 4-5 ਥਾਵਾਂ ਤੇ ਅਸੀਂ ਵੱਡੇ ਲੰਗਰ ਵੀ ਚਲਾਏ ਆ, ਜਿਹੜੇ ਲੋਕਾਂ ਨੂੰ ਰੈਸਕਿਊ ਕੀਤਾ ਉਹਨਾਂ ਨੂੰ ਉੱਥੇ ਆ ਕੇ ਜਿਹੜਾ ਉਹ ਜ਼ਿੰਦਗੀ ਦੀਆਂ ਜਿਹੜੀਆਂ ਮੋਟੀਆਂ-ਮੋਟੀਆਂ ਲੋੜਾਂ ਨੇ ਉਹਦੀ ਪੂਰਤੀ ਕੀਤੀ ਜਾ ਸਕੇ। ਸੋ ਮੈਂ ਲੋਕਾਂ ਨੂੰ ਅਪੀਲ ਕਰਾਂਗਾ ਕਿ ਪੂਰੀ ਤਰ੍ਹਾਂ ਤੁਹਾਡੇ ਨਾਲ ਆ, ਤੁਹਾਡੇ ਨਾਲ ਖੜੇ ਆ। ਹਰ ਕਿਸਮ ਦੀ ਸਥਿਤੀ ਦਾ ਟਾਕਰਾ ਕਰਨ ਲਈ ਪੰਜਾਬ ਸਰਕਾਰ ਨੇ ਪ੍ਰਬੰਧ ਕੀਤੇ ਆ। ਸਾਡੇ ਕੋਲ NDRF ਦੀਆਂ ਟੀਮਾਂ ਨੇ, SDRF ਦੀਆਂ ਟੀਮਾਂ ਨੇ ਔਰ ਬੜਾ ਅੱਛਾ ਕੰਮ ਉਹ ਕਰ ਰਹੇ ਆ। ਪ੍ਰਸ਼ਾਸਨ ਸਾਡਾ ਪੂਰਾ ਭੱਬਾਂ ਭਾਰ ਹੋ ਕੇ ਲੱਗਿਆ ਹੋਇਆ।
ਇੱਕ ਮੰਤਰੀ ਸਾਹਿਬ, ਜਦੋਂ ਅਸੀਂ ਹੜ੍ਹਾਂ ਦੀ ਗੱਲ ਕਰਦੇ ਹਾਂ ਤਾਂ ਲੋਕਾਂ ਦੇ ਜ਼ਿਹਨ ਦੇ ਵਿੱਚ ਤਸਵੀਰ ਆਉਂਦੀ ਹੈ ਕਿ ਰਾਵੀ ਦੇ ਕਿਨਾਰੇ ਤੇ ਜਿਹੜੇ ਪਿੰਡ ਨੇ ਜਾਂ ਪੇਂਡੂ ਖੇਤਰ, ਪਰ ਇਸ ਵੇਲੇ ਅਸੀਂ ਬਿਲਕੁਲ ਸ਼ਹਿਰ ਦੇ ਅੰਦਰ ਖੜੇ ਹਾਂ ਔਰ ਹਾਈਵੇ ਜਿਹੜਾ ਪਠਾਨਕੋਟ ਜੰਮੂ, ਉਹਦੇ ਉੱਤੇ ਇਸ ਤਰੀਕੇ ਦੇ ਹਾਲਾਤ ਬਣੇ ਨੇ। ਇਹਦੇ ਪਿੱਛੇ ਕੀ ਵਜ੍ਹਾ ਹੈ ਔਰ ਇਹਨਾਂ ਲੋਕਾਂ ਦੇ ਲਈ ਕੀ ਕੁਝ ਕੀਤਾ ਜਾ ਰਿਹਾ?
ਇਹਦੇ ਪਿੱਛੇ ਮੁੱਖ ਕਾਰਨ ਇਹ ਹੈ ਕਿ ਜਿਹੜਾ ਮਾਧੋਪੁਰ ਹੈਡਵਰਕਸ ਹੈ, ਮਾਧੋਪੁਰ ਹੈਡਵਰਕਸ ਦੇ ਅੰਦਰ ਇੰਨਾ ਪਾਣੀ ਆ ਗਿਆ ਵੀ ਉਹ ਓਵਰਫਲੋ ਕਰ ਰਿਹਾ ਔਰ ਇਹ ਓਵਰਫਲੋ ਪਾਣੀ ਹੋਣ ਕਰਕੇ ਜਿਹੜੀ ਸਾਡੀ UBDC ਹੈ ਔਰ ਬਿਆਸ ਰਾਵੀ ਲਿੰਕ ਨਹਿਰ ਜਿਹਨੂੰ ਆਪਾਂ ਕਹਿੰਦੇ ਐਮਬੀ ਨਹਿਰ, ਇਹ ਦੋ ਨਹਿਰਾਂ ਦੇ ਅੰਦਰ ਓਵਰਫਲੋ ਪਾਣੀ ਹੋਣ ਕਰਕੇ ਕਿ ਉੱਪਰੋਂ ਪਾਣੀ ਬਹੁਤ ਜ਼ਿਆਦਾ ਆ ਰਿਹਾ ਜਿਹੜਾ ਡੱਕਿਆ ਨਹੀਂ ਜਾ ਸਕਦਾ, ਜਿਹੜਾ ਪਾਣੀ ਛੱਡਣਾ ਹੀ ਛੱਡਣਾ ਡੈਮ ਤੋਂ, ਕਿਉਂਕਿ ਅਦਰਵਾਈਜ਼ ਡੈਮਾਂ ਨੂੰ ਖਤਰਾ ਹੋ ਜਾਊਗਾ। ਸੋ ਇਹ ਕੁਦਰਤ ਹੈ, ਹੁਣ ਕੁਦਰਤ ਨੇ ਆਪਣੇ ਰੰਗ 'ਚ ਰੰਗਿਆ।
ਤੇ ਲੋਕਾਂ ਤੋਂ ਕਿੱਦਾਂ ਦਾ ਸਹਿਯੋਗ ਦੀ ਮੰਗ ਕਰਦੇ ਹੋ?
ਲੋਕਾਂ ਨੂੰ ਅਸੀਂ ਅਪੀਲ ਕਰਨਾ ਚਾਹੁੰਦੇ ਹਾਂ ਵੀ ਬਿਲਕੁਲ ਰਿਸਕ ਨਾ ਲਿਆ ਜਾਵੇ, ਪਾਣੀ ਦੇ ਕੰਢੇ ਨਾ ਜਾਣ, ਖਾਸ ਕਰਕੇ ਬੱਚੇ ਅਤੇ ਮਹਿਲਾਵਾਂ ਨੂੰ ਸੁਰੱਖਿਅਤ ਥਾਵਾਂ ਤੇ ਭੇਜ ਦਿਓ। ਇਹ ਪਾਣੀ ਆ 2, 4, 5 ਦਿਨ ਇਹਨੇ ਆਪਣਾ ਰੰਗ ਦੱਸਣਾ ਨੇ, ਚਲੇ ਜਾਣਾ, ਪਰ ਜ਼ਿੰਦਗੀਆਂ ਬਚਾਉਣੀਆਂ ਜਿਹੜੀਆਂ ਇਸ ਵੇਲੇ ਬਹੁਤ ਜ਼ਰੂਰੀ ਆ। ਸੋ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਜਿਹੜਾ ਇੱਕ ਦੂਜੇ ਦਾ ਸਹਿਯੋਗ ਕਰੋ, ਪ੍ਰਸ਼ਾਸਨ ਦਾ ਸਹਿਯੋਗ ਕਰੋ, ਕਿਸੇ ਵੀ ਤਰ੍ਹਾਂ ਦਾ ਰਿਸਕ ਨਾ ਲਵੋ, ਪਾਣੀ ਦੇ ਕੰਢੇ ਨਾ ਜਾਵੋ, ਆਪਣਾ ਆਪ ਵੀ ਬਚਾਵੋ, ਦੂਜਿਆਂ ਨੂੰ ਬਚਾਵੋ। ਇਹ ਸਾਡੀ ਲੋਕਾਂ ਨੂੰ ਅਪੀਲ।
ਜਿਸ ਤਰ੍ਹਾਂ ਕੁਝ ਲੋਕ ਹਾਲੇ ਵੀ ਅਪੀਲ ਦੇ ਬਾਵਜੂਦ ਉਹਨਾਂ ਪਿੰਡਾਂ ਦੇ ਵਿੱਚੋਂ ਨਿਕਲਣ ਨੂੰ ਤਿਆਰ ਨਹੀਂ ਹੈ ਜਿੱਥੇ ਚਾਰੇ ਪਾਸੇ ਪਾਣੀ ਹੈ, ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਬਸ ਮੈਂ ਇਹੀ ਅਪੀਲ ਕਰਦਾ, ਵੈਸੇ ਤਾਂ ਆਲਮੋਸਟ ਅਸੀਂ ਕੱਢ ਲਏ ਆ, ਪਰ ਫਿਰ ਵੀ ਜਿਹੜੇ ਫਸੇ ਹੋ ਆ ਜਾਂ ਕਿਤੇ ਰਹਿ ਗਏ ਆ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਉਹ ਥਾਵਾਂ ਛੱਡ ਦਿੱਤੀਆਂ ਜਾਣ। ਅਸੀਂ ਰੈਸਕਿਊ ਕਰਨ ਲਈ ਤਿਆਰ ਆ, ਸਾਡੇ ਕੋਲ ਸਾਰਾ ਕੁਝ ਸਿਸਟਮ ਹੈਗਾ ਤੇ ਜ਼ਿੰਦਗੀਆਂ ਬਚਾਉਣੀਆਂ ਪਾਡਾ।
ਮੁੱਖ ਮੰਤਰੀ ਸਾਹਿਬ ਵੀ ਅੱਜ ਆ ਰਹੇ ਨੇ।
ਹਾਂ, ਲਾਜ਼ਮੀ ਤੌਰ ਤੇ।
ਤਾਂ ਬਿਲਕੁਲ ਇਹ ਨੇ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ, ਜੋ ਖੁਦ ਇਸ ਵੇਲੇ ਗਰਾਊਂਡ ਜ਼ੀਰੋ ਤੇ ਉਸ ਪਾਣੀ ਦੇ ਵਿੱਚ ਉਤਰੇ ਨੇ ਬਿਲਕੁਲ ਨੰਗੇ ਪੈਰੀ ਤੁਸੀਂ ਦੇਖੋ ਕਿ ਇਸ ਵੇਲੇ ਲੋਕਾਂ ਦੇ ਵਿੱਚ ਆ ਕੇ ਉਹਨਾਂ ਨੂੰ ਭਰੋਸਾ ਦੇਣਾ ਬਹੁਤ ਜ਼ਰੂਰੀ ਹੈ ਕਿ ਸਰਕਾਰ ਉਹਨਾਂ ਦੇ ਨਾਲ ਹੈ, ਪ੍ਰਸ਼ਾਸਨ ਉਹਨਾਂ ਦੇ ਨਾਲ ਹੈ। ਭਾਵੇਂ ਕਿ ਕੁਦਰਤ ਦਾ ਇਹ ਜਿਹੜਾ ਕਹਿਰ ਹੈ, ਇਸ ਦੇ ਉੱਤੇ ਕਿਸੇ ਦਾ ਵੀ ਜ਼ੋਰ ਨਹੀਂ ਹੈ, ਤਾਂ ਸਰਕਾਰ ਆਪਣੇ ਪੱਧਰ ਤੇ ਕੋਸ਼ਿਸ਼ਾਂ ਦੇ ਵਿੱਚ ਲੱਗੀ ਨਜ਼ਰ ਆ ਰਹੀ ਹੈ। ਇਸ ਤੋਂ ਇਲਾਵਾ ਕਈ NGOs, ਕਈ ਜਥੇਬੰਦੀਆਂ, ਕਈ ਜਿਹੜੇ ਸੰਗਠਨ ਨੇ, ਉਹ ਆਪਣੇ ਆਪਣੇ ਪੱਧਰ ਤੇ ਇਹਨਾਂ ਲੋਕਾਂ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਹਾਲਾਤ ਜਿਹੜੇ ਨੇ ਉਹ ਦਿਨ ਬ ਦਿਨ ਬਦ ਤੋਂ ਬਦਤਰ ਹੁੰਦੇ ਹੋਏ ਨਜ਼ਰ ਆ ਰਹੇ ਨੇ। ਭਾਵੇਂ ਕਿ ਇਹ ਕੁਦਰਤ ਦਾ ਕਹਿਰ ਹੈ ਔਰ ਜੇਕਰ ਮੈਦਾਨੀ ਇਲਾਕੇ ਦੇ ਵਿੱਚ ਡੈਮਾਂ ਤੋਂ ਪਾਣੀ ਨਹੀਂ ਛੱਡਿਆ ਜਾਂਦਾ, ਤਾਂ ਜਿਸ ਤਰ੍ਹਾਂ ਕੈਬਨਿਟ ਮੰਤਰੀ ਨੇ ਵੀ ਕਿਹਾ, ਤਾਂ ਫਿਰ ਡੈਮਾਂ ਨੂੰ ਇੱਕ ਵੱਡਾ ਖਤਰਾ ਹੋ ਸਕਦਾ ਹੈ, ਜੋ ਕਿ ਪੂਰੇ ਦੇਸ਼ ਦੇ ਲਈ ਇੱਕ ਬੜੀ ਵੱਡੀ ਚੁਣੌਤੀ ਹੈ। ਤਾਂ ਇਸ ਕਰਕੇ ਜੋ ਪਹਾੜਾਂ ਦੇ ਵਿੱਚ ਲਗਾਤਾਰ ਹੋ ਰਹੀ ਬਰਸਾਤ ਹੈ, ਉਸ ਕਰਕੇ ਡੈਮਾਂ ਦਾ ਪਾਣੀ ਜੋ ਹੈ ਉਹ ਕਾਫੀ ਪੱਧਰ ਉਸ ਦਾ ਵਧਿਆ ਹੋਇਆ, ਜਿਸ ਕਰਕੇ ਲਗਾਤਾਰ ਸਮੇਂ-ਸਮੇਂ ਤੇ ਜਿਹੜਾ ਪਾਣੀ ਹੈ ਉਹ ਮੈਦਾਨੀ ਇਲਾਕਿਆਂ ਦੇ ਵਿੱਚ ਜਿਹੜੇ ਦਰਿਆ ਨੇ, ਨਹਿਰਾਂ ਨੇ, ਉਹਨਾਂ ਦੇ ਵਿੱਚ ਛੱਡਿਆ ਜਾ ਰਿਹਾ। ਪਰ ਇਹ ਪਾਣੀ ਲਗਾਤਾਰ, ਚਾਹੇ ਉਹ ਮਾਝੇ ਦੀ ਗੱਲ ਕਰ ਲਈਏ, ਮਾਲਵਾ, ਦੁਆਬਾ, ਕਿਉਂਕਿ ਪੰਜਾਬ ਦੇ ਵਿੱਚ ਰਾਵੀ, ਬਿਆਸ, ਸਤਲੁਜ ਇਹ ਤਿੰਨ ਜਿਹੜੀਆਂ ਨਹਿਰਾਂ ਨੇ, ਔਰ ਜੇਕਰ ਮੈਂ ਇਸ ਖੇਤਰ ਦੀ ਗੱਲ ਕਰਾਂ ਤਾਂ ਰਾਵੀ ਦੇ ਨਾਲ ਉੱਝ ਦਾ ਜਿਹੜਾ ਸੰਗਮ ਹੈ ਉਹ ਗੁਰਦਾਸਪੁਰ ਦੇ ਵਿੱਚ ਹੁੰਦਾ ਹੈ, ਔਰ ਇਹ ਪਾਣੀ ਜਦੋਂ ਇਕੱਠਾ ਮਿਲ ਕੇ ਅੱਗੇ ਵੱਧਦਾ ਹੈ ਤਾਂ ਉਦੋਂ ਲੋਕਾਂ ਦੇ ਲਈ ਵੱਡੀਆਂ ਦਿੱਕਤਾਂ ਪੈਦਾ ਕਰਦਾ। ਤਾਂ ਜਿਹੜੇ ਕੈਬਨਿਟ ਮੰਤਰੀ ਜੋ ਕਿ ਇਸ ਇਲਾਕੇ ਦੇ ਨਾਲ ਸੰਬੰਧ ਰੱਖਦੇ ਨੇ, ਉਹਨਾਂ ਦਾ ਕਹਿਣਾ ਕਿ ਲਗਾਤਾਰ ਸਾਡਾ ਪੂਰਾ ਪ੍ਰਸ਼ਾਸਨਿਕ ਅਮਲਾ ਜਿਹੜਾ ਹੈ ਉਹ, ਇੱਕ ਵਾਰ ਮੈਂ ਚਾਹਾਂਗਾ ਕਿ ਵਾਈਡ ਐਂਗਲ ਤੋਂ ਇਹ ਤਸਵੀਰ ਦਿਖਾਈ ਜਾਵੇ ਕਿ ਇਹ ਹਾਈਵੇ ਹੈ, ਨਾ ਕਿ ਕੋਈ ਨਹਿਰ ਦਾ ਕਿਨਾਰਾ ਜਾਂ ਕੋਈ ਦਰਿਆ ਦਾ ਕੋਈ ਜਿਹੜਾ ਹਿੱਸਾ ਹੈ ਉਹ ਨਹੀਂ ਹੈ। ਹਾਲਾਂਕਿ ਨਹਿਰ ਦਾ ਕਿਨਾਰਾ ਜ਼ਰੂਰ ਹੈ, ਹਾਈਵੇ ਦੇ ਬਿਲਕੁਲ ਨਾਲ ਇਹ ਨਹਿਰ ਲੱਗਦੀ ਹੈ, ਔਰ ਇਹ ਜਿਹੜੀ ਵੱਡੀ ਨਦੀ ਪੂਰੇ ਉਫਾਨ ਤੇ ਹੈ। ਜਿਸ ਤਰੀਕੇ ਦੇ ਨਾਲ ਮੈਂ ਸ਼ੁਰੂਆਤ ਦੇ ਵਿੱਚ ਦੱਸਿਆ ਕਿ ਪਹਾੜੀ ਇਲਾਕਿਆਂ ਦੇ ਵਿੱਚ ਅਜਿਹੀਆਂ ਤਸਵੀਰਾਂ ਅਕਸਰ ਦੇਖਣ ਨੂੰ ਮਿਲਦੀਆਂ ਨੇ ਕਿ ਬਹੁਤ ਤੇਜ਼ੀ ਦੇ ਨਾਲ ਪਾਣੀ ਜੋ ਹੈ ਉਹ ਪਹਾੜਾਂ ਦੇ ਵਿੱਚੋਂ ਦਰਿਆਵਾਂ ਵਾਲੇ ਪਾਸੇ ਜਾ ਰਿਹਾ, ਪਰ ਇੱਥੇ ਹਾਈਵੇ ਦੇ ਉੱਤੇ ਅਜਿਹੀ ਤਸਵੀਰ ਨਜ਼ਰ ਆਉਣੀ ਆਪਣੇ ਆਪ ਦੇ ਵਿੱਚ ਕਾਫੀ ਹੈਰਾਨ ਕਰਦੀ ਹੈ। ਇਸ ਪਾਸੇ ਤੁਸੀਂ ਦੇਖੋ ਕਿ ਇਹ ਬੈਰੀਕੇਡ ਜਿੱਥੇ ਲੱਗਿਆ ਪੁਲਿਸ ਦਾ, ਇੱਥੋਂ ਪਾਣੀ ਕਿੰਨੀ ਸਪੀਡ ਦੇ ਨਾਲ ਹਾਈਵੇ ਵਾਲੇ ਪਾਸੇ ਜਾ ਰਿਹਾ। ਹਾਲਾਂਕਿ ਬਾਅਦ ਦੇ ਵਿੱਚ ਫਿਰ ਇਹ ਪਾਣੀ ਇਸੇ ਨਦੀ ਦੇ ਵਿੱਚ ਮਿਲ ਜਾਂਦਾ, ਪਰ ਜਿੱਥੇ ਨੀਵੇਂ ਇਲਾਕੇ ਨੇ ਉਹਨਾਂ ਇਲਾਕਿਆਂ ਦੇ ਵਿੱਚ ਇਸ ਪਾਣੀ ਦੀ ਬਹੁਤ ਜ਼ਿਆਦਾ ਜਿਹੜੀ ਮਾਰ ਹੈ ਉਹ ਪੈ ਰਹੀ ਹੈ। ਇੱਥੋਂ ਤੁਸੀਂ ਦੇਖੋ ਕਿ ਇਸ ਤਸਵੀਰ ਦੇ ਜ਼ਰੀਏ ਤੁਸੀਂ ਸਮਝ ਸਕੋਗੇ ਕਿ ਇੱਥੋਂ ਪਾਣੀ ਜੋ ਹੈ ਉਹ ਹੇਠਾਂ ਇਸ ਇਲਾਕੇ ਦੇ ਵਿੱਚ ਆ ਰਿਹਾ ਹੈ ਔਰ ਇੱਥੋਂ ਫਿਰ ਜਾ ਕੇ ਉਸ ਨਦੀ ਦੇ ਵਿੱਚ ਮਿਲ ਰਿਹਾ ਹੈ। ਪਰ ਇਸ ਪਾਣੀ ਨੇ ਨੈਸ਼ਨਲ ਹਾਈਵੇ ਦੇ ਨਾਲ ਲੱਗਦੇ, ਹਾਲਾਂਕਿ ਜੇਕਰ ਅਸੀਂ ਗੱਲ ਕਰੀਏ ਕਿ ਹਾਈਵੇ ਤੇ ਜਿਹੜੀਆਂ ਦੁਕਾਨਾਂ, ਬਾਜ਼ਾਰ ਹੁੰਦੇ ਨੇ, ਉਹਨਾਂ ਨੂੰ ਸੁਰੱਖਿਅਤ ਮੰਨਿਆ ਜਾਂਦਾ ਹੈ ਕਿ ਉਹ ਬਿਲਕੁਲ ਹਾਈਵੇ ਤੇ ਨੇ, ਪਰ ਹਾਈਵੇ ਦੇ ਉੱਤੇ ਜਦੋਂ ਅਜਿਹੇ ਹਾਲਾਤ ਬਣਨ ਤਾਂ ਫਿਰ ਇੱਕ ਚਿੰਤਾ ਜ਼ਰੂਰ ਪੈਦਾ ਹੁੰਦੀ ਹੈ। ਪਰ ਮੰਤਰੀ ਦਾ ਕਹਿਣਾ ਕਿ 4-5 ਦਿਨ ਇਸ ਪਾਣੀ ਦਾ ਜਿਹੜਾ ਕਹਿਰ ਹੈ ਉਹ ਇਸ ਤਰੀਕੇ ਦੇ ਨਾਲ ਦੇਖਣ ਨੂੰ ਮਿਲ ਸਕਦਾ ਹੈ, ਪਰ ਲੋਕਾਂ ਨੂੰ ਜੋ ਹੈ ਸੰਯਮ ਵਰਤਣ ਦੀ ਲੋੜ ਹੈ। ਲੋਕਾਂ ਨੂੰ ਸਰਕਾਰ ਦੇ ਨਾਲ ਸਾਥ ਦੇਣ ਦੀ ਲੋੜ ਹੈ। ਔਰ ਇਸ ਕਿਨਾਰੇ ਤੋਂ ਮੈਂ ਦਿਖਾਉਣ ਦੀ ਕੋਸ਼ਿਸ਼ ਕਰਾਂਗਾ, ਹਾਲਾਂਕਿ ਬਹੁਤ ਮੁਸ਼ਕਿਲ ਹੈ ਇਸ ਪਾਣੀ ਦੇ ਵਿੱਚ ਜੋ ਹੈ ਚੱਲ ਪਾਉਣਾ, ਕਿਉਂਕਿ ਪਾਣੀ ਦਾ ਵਹਾਅ ਜੋ ਹੈ ਉਹ ਇੰਨਾ ਜ਼ਿਆਦਾ ਤੇਜ਼ ਹੈ ਕਿ ਇਸ ਪਾਣੀ ਨੂੰ ਜੋ ਹੈ ਕੰਟਰੋਲ ਕਰਨਾ ਕਿਸੇ ਦੇ ਵੱਸ ਦਾ ਰੋਗ ਨਹੀਂ ਹੈ। ਔਰ ਕੱਲ ਵੀ ਜਦੋਂ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਅਸੀਂ ਗੱਲਬਾਤ ਕੀਤੀ ਸੀ ਤਾਂ ਉਹਨਾਂ ਦਾ ਵੀ ਇਹ ਕਹਿਣਾ ਸੀ ਕਿ ਇਸ ਪਾਣੀ ਨੂੰ ਕੋਈ ਵੀ ਬੰਨ ਲਾ ਕੇ ਰੋਕਿਆ ਨਹੀਂ ਜਾ ਸਕਦਾ। ਤਾਂ ਇਹ ਤਸਵੀਰਾਂ ਨੇ ਇਸ ਪਾਸੇ ਮੈਂ ਕੈਮਰਾਮੈਨ ਹਨੀਸ਼ ਨੂੰ ਕਹਾਂਗਾ ਕਿ ਥੋੜਾ ਜੇਕਰ ਇੱਥੇ ਆ ਸਕਣ, ਕਿਉਂਕਿ ਇੱਥੋਂ ਦੀ ਜਿਹੜੀ ਇੱਕ ਤਸਵੀਰ ਹੈ ਉਹ ਬਹੁਤ ਖਤਰਨਾਕ ਤਸਵੀਰ ਨਜ਼ਰ ਆ ਰਹੀ ਹੈ ਕਿ ਸਾਹਮਣੇ ਇੱਕ ਹੋਰ ਪੁਲ ਹੈ, ਹਾਲਾਂਕਿ ਉੱਥੋਂ ਆਵਾਜਾਈ ਜ਼ਰੂਰ ਚੱਲ ਰਹੀ ਹੈ, ਪਰ ਪਾਣੀ ਜੋ ਹੈ ਉਹ ਬਿਲਕੁਲ ਉਸ ਪੁਲ ਦੇ ਨਾਲ ਟਕਰਾ ਕੇ ਅੱਗੇ ਜਾਂਦਾ ਹੋਇਆ ਨਜ਼ਰ ਆ ਰਿਹਾ। ਤਾਂ ਕੱਲ ਜਿਸ ਤਰ੍ਹਾਂ ਕੁਝ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਕਿ ਜੋ ਮਾਧੋਪੁਰ ਹੈੱਡ ਵਰਕਸ ਹੈ ਉੱਥੋਂ ਪਾਣੀ, ਤਾਂ ਇੱਥੋਂ ਤੁਸੀਂ ਅੰਦਾਜ਼ਾ ਲਾਓ ਕਿ ਉੱਤੇ ਜਿਹੜੀਆਂ ਗੱਡੀਆਂ ਨੇ, ਵਾਹਨ ਨੇ, ਉਹ ਚੱਲ ਤਾਂ ਰਹੇ ਨੇ, ਪਰ ਪਾਣੀ ਕਿੰਨੀ ਸਪੀਡ ਦੇ ਨਾਲ ਜਿਹੜੇ ਪਿੱਲਰ ਨੇ ਉਹਨਾਂ ਦੇ ਨਾਲ ਟਕਰਾਉਂਦਾ ਹੋਇਆ ਅੱਗੇ ਜਾ ਰਿਹਾ। ਤਾਂ ਹੁਣ ਮੈਂ ਜੋ ਹੈ ਇੱਕ ਵਾਰ ਫਿਰ ਇਸ ਪੁਲ ਵਾਲੇ ਪਾਸੇ ਕੈਮਰਾ ਜਿਹੜਾ ਉਸ ਦਾ ਧਿਆਨ ਮਰਵਾਉਣ ਦੀ ਕੋਸ਼ਿਸ਼ ਕਰਦਾ ਕਿ ਇਹ ਤੁਸੀਂ ਦੇਖੋ ਕਿ ਜਿਸ ਤਰੀਕੇ ਦੇ ਨਾਲ ਇੱਕ ਉਹ ਪੁਲ ਨਜ਼ਰ ਆ ਰਿਹਾ ਹੈ, ਉਸ ਪੁਲ ਦੇ ਉੱਤੇ ਹਾਲਾਂਕਿ ਪਾਣੀ ਨਹੀਂ ਪਹੁੰਚਿਆ, ਪਰ ਇਹ ਜਿਹੜਾ ਪੁਲ ਹੈ ਇਹ ਪੂਰੇ ਤੁਸੀਂ ਦੇਖੋ ਕਿ ਦੋਵੇਂ ਕਿਨਾਰੇ ਇਸ ਦੇ ਪਾਣੀ ਦੇ ਨਾਲ ਜੋ ਹੈ ਅਸੀਂ ਕਹਿ ਸਕਦੇ ਕਿ ਅੱਧੇ ਤੋਂ ਵੱਧ ਪਾਣੀ ਦੇ ਵਿੱਚ ਡੁੱਬੇ ਨਜ਼ਰ ਆ ਰਹੇ ਨੇ। ਔਰ ਸਾਹਮਣੇ ਜਿੱਥੋਂ ਪਾਣੀ ਬਹੁਤ ਤੇਜ਼ੀ ਦੇ ਨਾਲ, ਜਿਸ ਤਰ੍ਹਾਂ ਮੈਂ ਜ਼ਿਕਰ ਕੀਤਾ ਕਿ ਇੱਕ ਪਾਸਿਓਂ ਇਹ ਪਾਣੀ ਓਵਰਫਲੋ ਹੋ ਕੇ ਨਹਿਰ ਤੋਂ ਬਾਹਰ ਆ ਰਿਹਾ ਹੈ ਔਰ ਉਸ ਤੋਂ ਬਾਅਦ ਇਹੀ ਪਾਣੀ ਮੁੜ ਤੋਂ ਫਿਰ ਉਸ ਨਦੀ ਦੇ ਵਿੱਚ ਜਾਂਦਾ ਹੋਇਆ ਨਜ਼ਰ ਆ ਰਿਹਾ। ਔਰ ਇਸ ਪਾਸੇ ਪਾਣੀ ਦੀ ਸਪੀਡ ਦੇਖੋ, ਅਕਸਰ ਇਹ ਜਿਹੜੀ ਨਹਿਰ ਹੈ ਜੋ ਕਿ ਅੱਗੇ ਜਿੱਥੇ ਇਸ ਤੋਂ ਕੁਝ ਕਿਲੋਮੀਟਰ ਦੂਰ ਮਾਧੋਪੁਰ ਹੈੱਡਵਰਕਸ ਹੈ ਔਰ ਉੱਥੋਂ ਅਕਸਰ ਇਹ ਪਾਣੀ ਜਦੋਂ ਛੱਡਿਆ ਜਾਂਦਾ ਸੀ ਤਾਂ ਬੜਾ ਸ਼ਾਂਤ ਇਹ ਜਿਹੜਾ ਪਾਣੀ ਹੈ ਉਹ ਅੱਗੇ ਵਧਦਾ ਹੋਇਆ ਨਜ਼ਰ ਆਉਂਦਾ ਸੀ। ਪਰ ਇਸ ਵੇਲੇ ਜੇਕਰ ਮੈਂ ਉਸ ਪਾਸਿਓਂ ਜਿਹੜਾ ਪਾਣੀ ਆ ਰਿਹਾ ਉਹ ਔਰ ਇੱਥੋਂ ਜਿਹੜਾ ਪਾਣੀ ਹਾਈਵੇ ਵਾਲੇ ਪਾਸੇ ਜਾ ਰਿਹਾ ਇੱਕੋ ਫਰੇਮ ਦੇ ਵਿੱਚ ਦਿਖਾਊਂਗਾ ਤਾਂ ਫਿਰ ਤੁਹਾਨੂੰ ਇੱਕ ਗੱਲ ਸਮਝ ਆਏਗੀ ਕਿ ਕਿਸ ਤਰੀਕੇ ਦੇ ਨਾਲ ਉਧਰੋਂ ਪਾਣੀ ਜੋ ਹੈ ਤੇਜ਼ੀ ਦੇ ਨਾਲ ਅੱਗੇ ਗੁਰਦਾਸਪੁਰ ਵਾਲੇ ਪਾਸੇ ਜਾ ਰਿਹਾ ਹੈ ਔਰ ਇਸ ਪੁਲ ਤੋਂ ਇਹ ਪਾਣੀ ਤੇਜ਼ੀ ਦੇ ਨਾਲ ਹਾਈਵੇ ਵਾਲੇ ਪਾਸੇ ਵਧਦਾ ਹੋਇਆ ਨਜ਼ਰ ਆ ਰਿਹਾ। ਸਾਹਮਣੇ ਤੁਸੀਂ ਦੇਖੋ ਕਿ ਜਿਹੜੇ ਪੁਲਿਸ ਮੁਲਾਜ਼ਮ ਖੜੇ ਨੇ ਉਹਨਾਂ ਦੇ ਗੋਡੇ-ਗੋਡੇ ਤੱਕ ਪਾਣੀ ਜੋ ਹੈ ਤੇਜ਼ੀ ਦੇ ਨਾਲ ਅੱਗੇ ਵਧਦਾ ਹੋਇਆ ਦਿਖਾਈ ਦੇ ਰਿਹਾ। ਤਾਂ ਜਿੱਥੇ ਕੈਬਨਿਟ ਮੰਤਰੀ ਜਾਂ ਪ੍ਰਸ਼ਾਸਨਿਕ ਅਮਲਾ ਇਸ ਵੇਲੇ ਮੌਜੂਦ ਹੈ, ਉਸ ਤੋਂ ਠੀਕ ਪਿੱਛੇ ਨੈਸ਼ਨਲ ਹਾਈਵੇ ਹੈ ਔਰ ਨੈਸ਼ਨਲ ਹਾਈਵੇ ਦੇ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ, ਕਿੰਨੀ ਸਪੀਡ ਦੇ ਨਾਲ ਇਹ ਪਾਣੀ ਜੋ ਹੈ ਹਾਈਵੇ ਵਾਲੇ ਪਾਸੇ ਵਧਦਾ ਹੋਇਆ ਦਿਖਾਈ ਦੇ ਰਿਹਾ ਹੈ। ਤਾਂ ਇਹ ਜਿਹੜਾ ਪਾਣੀ ਇਸ ਵੇਲੇ ਬਿਆਸ ਤੋਂ ਬਾਅਦ ਰਾਵੀ, ਸਤਲੁਜ, ਉੱਜ ਦਰਿਆ, ਇਹ ਜਿਹੜੇ ਤਿੰਨ ਦਰਿਆ ਨੇ। ਹਾਲਾਂਕਿ ਜਦੋਂ ਅਸੀਂ ਹਰੀਕੇ ਦੀ ਗੱਲ ਕਰਦੇ ਹਾਂ ਤਾਂ ਹਰੀਕੇ ਹੈੱਡਵਰਕਸ ਤੋਂ ਜੋ ਹੈ ਪਹਿਲਾਂ ਸਤਲੁਜ ਔਰ ਬਿਆਸ ਦਾ ਸੰਗਮ ਹੁੰਦਾ ਹੈ, ਉਸ ਇਲਾਕੇ ਦੇ ਵਿੱਚ ਵੀ ਪਾਣੀ ਦੀ ਮਾਰ ਹੈ। ਤਾਂ ਇਸ ਵੇਲੇ ਤਿੰਨੇ ਖੇਤਰ ਜਿਹੜੇ ਮਾਝਾ, ਮਾਲਵਾ, ਦੁਆਬਾ, ਉਹ ਇਹਨਾਂ ਹੜ੍ਹਾਂ ਦੀ ਮਾਰ ਦੇ ਹੇਠ ਨੇ ਔਰ ਕੋਸ਼ਿਸ਼ਾਂ ਲਗਾਤਾਰ ਜਾਰੀ ਨੇ। ਇੱਕ ਵਾਰ ਮੈਂ ਦੂਜੇ ਕਿਨਾਰੇ ਵਾਲੇ ਪਾਸੇ ਦੀ ਤਸਵੀਰ ਦਿਖਾ ਦਿਆਂ ਕਿ ਕੁਝ ਲੋਕ ਉਸ ਪਾਸੇ ਵੀ ਨਜ਼ਰ ਆ ਰਹੇ ਨੇ। ਉੱਥੇ ਪੁਲਿਸ ਵੀ ਮੌਜੂਦ ਹੈ, ਅਧਿਕਾਰੀ ਮੌਜੂਦ ਨੇ, ਬੈਰੀਕੇਡਿੰਗ ਕੀਤੀ ਗਈ ਹੈ, ਪਰ ਫਿਰ ਵੀ ਕੁਝ ਲੋਕ ਤੁਹਾਨੂੰ ਪਾਣੀ ਦੇ ਵਿੱਚ ਚੱਲਦੇ ਹੋਏ ਨਜ਼ਰ ਆਉਣਗੇ, ਕਿਉਂਕਿ ਇੱਥੇ ਆਸ-ਪਾਸ ਰਿਹਾਇਸ਼ੀ ਇਲਾਕਾ ਵੀ ਹੈ, ਬਹੁਤ ਸਾਰੇ ਸਰਕਾਰੀ ਦਫ਼ਤਰ ਵੀ ਨੇ। ਤਾਂ ਸਵੇਰ ਵੇਲੇ ਹਰ ਕਿਸੇ ਨੇ ਆਪਣੇ ਕੰਮਾਂ ਕਾਰਾਂ ਤੇ ਜਾਣਾ ਹੈ, ਕਿਸੇ ਨੇ ਕੋਈ ਸਵੇਰ ਦਾ ਕੋਈ ਰਾਸ਼ਨ ਜਾਂ ਪੂਰਾ ਜਿਹੜੀਆਂ ਰੋਜ਼ਮਰਰਾ ਦੀਆਂ ਚੀਜ਼ਾਂ ਨੇ ਉਹ ਲੈਣ ਦੇ ਲਈ ਨਿਕਲਣਾ ਹੁੰਦਾ, ਪਰ ਇਸ ਸੜਕ ਦੇ ਉੱਤੋਂ ਜਿਹੜੀ ਆਵਾਜਾਈ ਹੈ ਉਹ ਪੂਰਨ ਤੌਰ ਤੇ ਬੰਦ ਹੋ ਚੁੱਕੀ ਹੈ। ਤੁਸੀਂ ਦੇਖੋ ਕਿ ਇੱਕ ਬੈਰੀਕੇਡ ਜੋ ਹੈ ਪਾਣੀ ਦੇ ਵਿੱਚ ਰੁੜਦਾ ਹੋਇਆ ਨਜ਼ਰ ਆ ਰਿਹਾ। ਤਾਂ ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ ਕਿ ਪਾਣੀ ਦੀ ਸਪੀਡ ਕਿੰਨੀ ਜ਼ਿਆਦਾ ਹੈ ਔਰ ਜੇਕਰ ਕੋਈ ਇਸ ਪਾਣੀ ਦੀ ਚਪੇਟ ਦੇ ਵਿੱਚ, ਤਾਂ ਹੁਣ ਤੁਸੀਂ ਦੇਖੋ ਕਿ ਬੈਰੀਕੇਡ ਜੋ ਹੈ ਰੁੜ ਕੇ ਇਸ ਨਦੀ ਦੇ ਵਿੱਚ ਡਿੱਗ ਚੁੱਕਿਆ ਹੈ। ਤਾਂ ਇਹ ਹਰ ਇੱਕ ਚੀਜ਼ ਜਿਹੜੀ ਇਸ ਪਾਣੀ ਦੀ ਚਪੇਟ ਦੇ ਵਿੱਚ ਆ ਰਹੀ ਹੈ, ਉਸ ਨੂੰ ਆਪਣੇ ਨਾਲ ਰੋੜਦਾ ਹੋਇਆ ਇਹ ਜੋ ਪਾਣੀ ਦਾ ਇਸ ਵੇਲੇ ਪ੍ਰਕੋਪ ਹੈ ਉਹ ਨਜ਼ਰ ਆ ਰਿਹਾ। ਤਾਂ ਤਸਵੀਰਾਂ ਡਰਾਉਣ ਵਾਲੀਆਂ ਵੀ ਨੇ, ਹੈਰਾਨ ਵੀ ਕਰਨ ਵਾਲੀਆਂ ਨੇ। ਔਰ ਇੱਕ ਮੈਂ ਸਾਹਮਣੇ ਜੇਕਰ ਜਿੱਥੋਂ ਪੁਲ ਦੇ ਉੱਤੋਂ ਪਾਣੀ ਆ ਰਿਹਾ, ਥੋੜ੍ਹੀ ਅੱਗੇ ਜਾ ਕੇ ਵੀ ਅਸੀਂ ਤਸਵੀਰਾਂ ਬਾਅਦ ਦੇ ਵਿੱਚ ਦਿਖਾਵਾਂਗੇ, ਪਰ ਜ਼ੂਮ ਇਨ ਕਰਕੇ ਦਿਖਾਵਾਂ ਕਿ ਇੱਕ ਪੁਲ ਜਿਹੜਾ ਪਿੱਛੇ ਹੈ ਉੱਥੋਂ ਵੀ ਪਾਣੀ ਦੀਆਂ ਛੱਲਾਂ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਕਿੰਨੀ ਸਪੀਡ ਦੇ ਨਾਲ ਇਹ ਪਾਣੀ ਜੋ ਹੈ ਸ਼ਹਿਰੀ ਇਲਾਕਿਆਂ ਵਾਲੇ ਪਾਸੇ ਵਧਦਾ ਹੋਇਆ ਦਿਖਾਈ ਦੇ ਰਿਹਾ। ਤਾਂ ਹਾਲਾਤ ਇਸ ਵੇਲੇ, ਤਾਂ ਇਸ ਪਾਸੇ ਤੁਸੀਂ ਦੇਖੋ ਕਿ ਹੇਠਾਂ ਜਿੱਥੇ ਮੈਂ ਇਸ ਵੇਲੇ ਪਾਣੀ ਦੇ ਵਿੱਚ ਮੌਜੂਦ ਹਾਂ, ਇੱਥੋਂ ਵੀ ਪਾਣੀ ਬਹੁਤ ਸਪੀਡ ਦੇ ਨਾਲ ਜੋ ਹੈ ਹਾਈਵੇ ਵਾਲੇ ਪਾਸੇ ਜਾ ਰਿਹਾ ਹੈ। ਤਾਂ ਇਹ ਤਾਜ਼ਾ ਹਾਲਾਤ ਨੇ ਇਸ ਵੇਲੇ ਪਠਾਨਕੋਟ ਇਲਾਕੇ ਦੇ, ਜੋ ਕਿ ਇਹ ਜਿਹੜਾ ਇਲਾਕਾ ਸੁਜਾਨਪੁਰ ਬਿਲਕੁਲ ਨੈਸ਼ਨਲ ਹਾਈਵੇ ਤੇ ਹੈ, ਬਹੁਤ ਸਾਰੀ ਆਬਾਦੀ ਹੈ ਇੱਥੇ, ਪਰ ਇਸ ਵੇਲੇ ਇਹ ਸੁਜਾਨਪੁਰ ਇਲਾਕਾ ਕਿਉਂਕਿ ਇਹ ਵਿਧਾਨ ਸਭਾ ਹਲਕਾ ਵੀ ਹੈ ਮੰਤਰੀ ਲਾਲ ਚੰਦ ਕਟਾਰੂਚੱਕ ਦਾ, ਤਾਂ ਇਸ ਕਰਕੇ ਉਹ ਖੁਦ ਇੱਥੇ ਇਸ ਪਾਣੀ ਦੇ ਵਿੱਚ ਆ ਕੇ ਲੋਕਾਂ ਦੀਆਂ ਮੁਸ਼ਕਲਾਂ ਸੁਣਦੇ ਹੋਏ ਨਜ਼ਰ ਜ਼ਰੂਰ ਆ ਰਹੇ ਨੇ। ਤਾਂ ਪਾਣੀ ਦੀ ਸਪੀਡ ਇੰਨੀ ਜ਼ਿਆਦਾ ਹੈ ਕਿ ਇਸ ਦੇ ਵਿੱਚ ਖੜੇ ਹੋ ਕੇ ਰਿਪੋਰਟਿੰਗ ਕਰਨਾ ਵੀ ਮੁਸ਼ਕਿਲ ਜ਼ਰੂਰ ਹੋ ਰਿਹਾ ਹੈ। ਤਾਂ ਪਾਣੀ ਆਪਣੇ ਵੱਲ ਖਿੱਚਦਾ ਹੈ ਹਰ ਕਿਸੇ ਨੂੰ। ਤੁਸੀਂ ਦੇਖੋ ਕਿ ਕਿੰਨੀ ਜ਼ਿਆਦਾ ਸਪੀਡ ਹੈ ਔਰ ਇੱਥੋਂ ਤੁਸੀਂ ਦੇਖੋ ਕਿ ਇਹ ਪਾਣੀ ਜਿਹੜਾ ਹੈ ਉਹ ਇਸ ਪਾਸੇ ਕਿਨਾਰੇ ਤੋਂ, ਇਹ ਸੜਕ ਦਾ ਇੱਕ ਕਿਨਾਰਾ ਹੈ ਜਿੱਥੋਂ ਪਾਣੀ ਇੰਨੀ ਤੇਜ਼ੀ ਦੇ ਨਾਲ ਜੋ ਹੈ ਫਿਰ ਇੱਥੋਂ ਘੁੰਮ ਕੇ ਉਸ ਨਦੀ ਦੇ ਵਿੱਚ ਮਿਲਦਾ ਹੋਇਆ ਨਜ਼ਰ ਆ ਰਿਹਾ। ਤਾਂ ਇਹ ਤਾਜ਼ਾ ਹਾਲਾਤ ਨੇ ਇਸ ਵੇਲੇ ਪਠਾਨਕੋਟ ਇਲਾਕੇ ਦੇ। ਤਾਂ ਸਾਹਮਣੇ ਤੁਸੀਂ ਇੱਕ ਵਾਰ ਫਿਰ ਤੋਂ ਮੈਂ ਦਿਖਾ ਦਿਆਂ ਕਿ ਇਹ ਸੜਕ ਹੈ ਜਿਹੜੀ ਸੁਜਾਨਪੁਰ ਵਾਲੇ ਪਾਸੇ ਜਾਂਦੀ ਹੈ। ਇਸ ਵੇਲੇ ਅਸੀਂ ਮਲਕਪੁਰ ਇਲਾਕੇ ਦੇ ਵਿੱਚ ਹਾਂ ਔਰ ਸਾਹਮਣੇ ਉਸ ਕਿਨਾਰੇ ਤੋਂ ਦੇਖੋ ਕਿ ਕਿੰਨੀ ਸਪੀਡ ਦੇ ਨਾਲ ਪਾਣੀ, ਅਕਸਰ ਪਹਾੜੀ ਇਲਾਕਿਆਂ ਦੇ ਵਿੱਚ ਅਸੀਂ ਅਜਿਹੇ ਝਰਨੇ ਜਾਂ ਜਿਹੜੇ ਚੋਅ ਨੇ ਉਹਨਾਂ ਦੇ ਵਿੱਚ ਇਹ ਤਸਵੀਰਾਂ ਦੇਖਦੇ ਸੀ, ਪਰ ਅੱਜ ਪੰਜਾਬ ਦਾ ਮੈਦਾਨੀ ਇਲਾਕਾ ਜੋ ਕਿ ਬਿਲਕੁਲ ਪਹਾੜੀ ਇਲਾਕੇ ਦੇ ਨਾਲ ਹਿਮਾਚਲ ਪ੍ਰਦੇਸ਼ ਔਰ ਜੰਮੂ ਕਸ਼ਮੀਰ ਦੇ ਨਾਲ ਬਿਲਕੁਲ ਸਟਿਆ ਹੋਇਆ, ਤਾਂ ਉੱਥੋਂ ਦੇ ਇਹ ਹਾਲਾਤ ਨੇ ਕਿ ਇਹ ਪਾਣੀ ਲਗਾਤਾਰ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਡਰ ਪੈਦਾ ਕਰਦਾ ਹੋਇਆ ਤੇਜ਼ੀ ਦੇ ਨਾਲ ਅੱਗੇ ਵਧਦਾ ਨਜ਼ਰ ਆ ਰਿਹਾ ਹੈ।
ਜੀ ਠੀਕ ਹੈ,
ਜੀ ਪਰਮਿੰਦਰ।
ਠੀਕ ਹੈ, ਲਗਾਤਾਰ ਰਾਜੀਵ ਤਸਵੀਰਾਂ ਵਿਖਾਉਂਦੇ ਰਹੋ। ਅਸੀਂ ਤਸਵੀਰਾਂ ਵਿਖਾਈਆਂ ਜਿਸ ਤਰੀਕੇ ਦੇ ਹਾਲਾਤ ਪਠਾਨਕੋਟ ਦੇ ਵਿੱਚ ਬਣੇ ਹੋਏ ਨੇ। ਨੈਸ਼ਨਲ ਹਾਈਵੇ ਕਿਸ ਤਰੀਕੇ ਨਾਲ ਦਰਿਆ ਦਾ ਨਹਿਰ ਦਾ ਰੂਪ ਧਾਰਨ ਕਰ ਚੁੱਕਾ ਹੈ, ਸਥਿਤੀ ਬੇਹੱਦ ਖਰਾਬ ਨਜ਼ਰ ਆ ਰਹੀ ਹੈ। ਇਸ ਦੇ ਵਿਚਾਲੇ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਵੀ ਪੂਰੀ ਸਥਿਤੀ ਦਾ ਜਾਇਜ਼ਾ ਲੈਣ ਦੇ ਲਈ ਪਹੁੰਚੇ ਨੇ। ਵੱਖ-ਵੱਖ ਟੀਮਾਂ ਰੈਸਕਿਊ ਆਪਰੇਸ਼ਨ ਦੇ ਵਿੱਚ ਲਗਾਤਾਰ ਜੁਟੀਆਂ ਹੋਈਆਂ ਨੇ ਅਤੇ ਲੋਕਾਂ ਨੂੰ ਲਗਾਤਾਰ ਰੈਸਕਿਊ ਕਰਨ ਦੀ ਇਸ ਦੇ ਵਿਚਾਲੇ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਸਮਾਂ ਰਹਿੰਦਿਆਂ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਜਾ ਸਕੇ, ਕਿਉਂਕਿ ਨਹਿਰ ਉਫਾਨ ਤੇ ਹੈ। ਨਹਿਰ ਤੋਂ ਨਹਿਰ ਉਸ ਤੋਂ ਬਾਅਦ ਓਵਰਫਲੋ ਹੁੰਦੀ ਹੈ ਤੇ ਉਸ ਤੋਂ ਬਾਅਦ ਨੇੜਲੇ ਪੂਰੇ ਇਲਾਕੇ ਦੇ ਵਿੱਚ ਪਾਣੀ ਭਰ ਜਾਂਦਾ ਹੈ ਤੇ ਨੈਸ਼ਨਲ ਹਾਈਵੇ ਵੀ ਇਸ ਪਾਣੀ ਦੀ ਚਪੇਟ ਦੇ ਵਿੱਚ ਆ ਗਿਆ, ਜਿਸ ਦੇ ਚੱਲਦਿਆਂ ਇਹਤਿਆਤਨ ਆਵਾਜਾਈ ਵੀ ਇਸ ਹਾਈਵੇ ਤੇ ਬੰਦ ਕਰ ਦਿੱਤੀ ਗਈ ਹੈ।